ਆਪਣੇ ਸ਼ਲੋਕਾਂ ਦੇ ਵਿੱਚ ਬਾਬਾ ਕਬੀਰ ਜੀ ਫਰਮਾਉਣਾ ਕਰਦੇ ਨੇ, ਹਰ ਸੋ ਹੀਰਾ ਛਾੜ ਕੈ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਪਾਖੈ ਰਵਿਦਾਸ। ਇਹ ਸ਼ਬਦ ਦੇ ਵਿੱਚ ਬਾਬਾ ਰਵਿਦਾਸ ਜੀ ਦਾ ਨਾਂ ਵਰਤ ਕੇ ਸਮਝਾਉਣਾ ਕਰਦੇ ਨੇ ਬਾਬਾ ਕਬੀਰ ਜੀ ਕਿ ਸਿੱਖਾ, ਬਾਬਾ ਰਵਿਦਾਸ ਜੀ ਸਮਝਾਉਂਦੇ ਨੇ ਕਿ ਇੱਕ ਪਰਮਾਤਮਾ ਤੋਂ ਬਿਨਾਂ ਦੂਜੇ ਕਿਸੇ ਦੀ ਵੀ ਮੰਨਤਾ ਪੂਜਾ ਕੀਤੀ ਤੈਨੂੰ ਨਰਕਾਂ ਦਾ ਭਾਗੀ ਬਣਾਊਗਾ। ਦੇਖੋ, ਉੱਪਰ ਵਾਲੇ ਨਰਕ ਭੋਗਣ ਦੀ, ਸਵਰਗਾਂ ਦੀ, ਉਹ ਤਾਂ ਬਾਅਦ ਦੀਆਂ ਗੱਲਾਂ। ਜਦੋਂ ਤੂੰ ਉਰੀ ਬੰਦਿਆ ਦੁਨੀਆ ਇੱਥੇ ਸਮਾਜ 'ਚ ਰਹਿੰਦਿਆਂ ਕਰਮ ਕਾਂਡ ਪਖੰਡ ਤੇ ਵਹਿਮਾਂ ਭਰਮਾਂ ਨਾਲ ਜੁੜ ਕੇ ਜ਼ਿੰਦਗੀ ਜਿਉਣਾ ਤਾਂ ਨਰਕੇ ਭੋਗ ਰਿਹਾ, ਤਾਹਾਂ ਨੂੰ ਮੂੰਹ ਚੱਕ ਲੈ, ਇੱਥੇ ਜ਼ਿੰਦਗੀ ਜਿਉਣੀ ਨਹੀਂ ਆਈ। ਤੇ ਇਸੇ ਚੀਜ਼ ਨੂੰ ਸੁਖਮਨੀ ਸਾਹਿਬ ਦੇ ਵਿੱਚ ਸਮਝਾਉਣਾ ਕੀਤਾ ਹੈ ਗੁਰੂ ਅਰਜਨ ਪਾਤਸ਼ਾਹ ਨੇ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਹੀਂ ਕੋਈ। ਸਿੱਖਾ, ਜਦੋਂ ਬਾਣੀ ਨੇ ਸਪਸ਼ਟ ਇਹ ਕਹਿਤਾ ਵੀ ਇੱਕ ਪਰਮਾਤਮਾ ਤੋਂ ਬਿਨਾਂ ਦੂਜੇ ਕਿਸੇ ਦੀ ਹਸਤੀ ਨਹੀਂ ਜਿਹਦਾ ਤੇਰੀ ਜ਼ਿੰਦਗੀ 'ਚ ਦਖਲ ਹੋਵੇ। ਕਰਮ ਕਰਨ ਪ੍ਰਤੀ ਆਜ਼ਾਦ ਹੈ ਤੇ ਜਿਹੜਾ ਉਹਦਾ ਫਲ ਹੈ ਉਹ ਰੱਬੀ ਕਾਨੂੰਨ ਦੇ ਮੁਤਾਬਕ ਹੋਊਗਾ ਵੀ ਜੋ ਤੈਂ ਬੀਜਿਆ ਉਹ ਵੱਢਣਾ ਪੈਣਾ। ਜੇ ਮਾੜੇ ਬੀਜੇ ਨੇ ਤਾਂ ਮਾੜਾ ਫਲ, ਜੇ ਚੰਗੇ ਬੀਜੇ ਨੇ ਤਾਂ ਚੰਗਾ। ਹੁਣ ਸੁਖਮਨੀ ਸਾਹਿਬ ਦੇ ਵਿੱਚ ਸਪਸ਼ਟ ਸਮਝਾਉਣਾ ਕਰਿਆ, ਮਨ ਮੂਰਖ ਕਾਹੇ ਬਿਲ ਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਐ। ਪਿਛਲੇ ਕੀਤੇ ਤੇਰੇ ਕਰਮਾਂ ਦਾ ਹੀ ਭੋਗ ਰਿਹਾ ਜਿਹੜਾ ਹੁਣ ਭੋਗ ਰਿਹਾ, ਜਿਹੜੇ ਹੁਣ ਕਰੇਗਾ ਗਾਹਾਂ ਭੋਗੇਗਾ। ਉਹੀ ਚੀਜ਼ ਨੂੰ ਸਮਝਾਉਣ ਵਾਸਤੇ ਸਪਸ਼ਟ ਹੈ ਸ਼ਬਦ ਦੇ ਵਿੱਚ ਸਿੱਖਾ, ਮਨ ਮੂਰਖ ਕਾਹੇ ਬਿਲ ਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਐ। ਦੂਖ ਸੂਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਵੀ ਹੋਰ ਕਿਸੇ ਨੂੰ ਵੀ ਤਿਆਗ ਦੇ, ਹੋਰ ਕਿਸੇ ਦਾ ਵੀ ਮਨ ਦੇ ਵਿੱਚ ਰੰਚਕ ਮਾਤਰ ਵੀ ਖਿਆਲ ਨਹੀਂ ਰੱਖਣਾ ਜੇ ਪਰਮਾਤਮਾ ਤੋਂ ਬਿਨਾਂ ਵੀ ਦੂਜੀ ਵੀ ਤਾਕਤ ਹੈ। ਦੁਬਿਧਾ ਵਿੱਚ ਬੈਰਾਗ ਨਾ ਹੋਈ, ਜਬ ਲਗ ਦੂਜੀ ਰਾਈ। ਜੇ ਤੇਰੇ ਮਨ 'ਚ ਸਿੱਖਾ ਰਾਈ ਮਾਤਰ ਵੀ ਖਿਆਲ ਆ ਵੀ ਇੱਕ ਪਰਮਾਤਮਾ ਤੋਂ ਬਿਨਾਂ ਦੂਜੀ ਤਾਕਤ ਹੈ, ਤਾਂ ਰੱਬ ਵਾਲੇ ਰਾਹ ਤੇ ਹਲੇ ਤੁਰਿਆ ਵੀ ਨਹੀਂ। ਤਾਂ ਸੋਚਣ ਵਾਲੀ ਗੱਲ ਹੈ ਸਿੱਖਾ, ਗੁਰਬਾਣੀ ਤੈਨੂੰ ਕੀ ਕਹਿ ਰਹੀ ਹੈ ਤੇ ਤੂੰ ਆਪ ਕਿੱਥੇ ਖੜਾ ਹੈ? ਫਿਰ ਤਾਂ ਹੀ ਸੁੱਖ ਨਹੀਂ ਮਿਲਦਾ। ਹੁਣ ਸੁੱਖ ਕੋਈ ਕਿਸੇ ਨੇ ਚੱਕ ਕੇ ਝੋਲੀ 'ਚ ਨਹੀਂ ਪਾ ਦੇਣੇ। ਪਹਿਲਾਂ ਪਖੰਡੀਆਂ ਤੇ ਕੀਤੇ ਦੱਸੇ ਉਪਾਅ ਮੰਨਦਾ, ਇਸ ਗੁਰੂ ਦਾ ਦੱਸਿਆ ਉਪਾਅ ਅਪਣਾਉਣ ਨੂੰ ਤਿਆਰ ਨਹੀਂ, ਤਾਂ ਹੀ ਜੁੱਤੀਆਂ ਖਾ ਰਹੇ ਹਾਂ, ਤਾਂ ਹੀ ਸਭ ਕੁਝ ਭੋਗਦਿਆਂ ਹੋਏ ਵੀ ਸ਼ਾਂਤੀ ਗਵਾਚ ਗਈ। ਸੋਚੋ।